ਲਓ ਵੀ ਮਿੱਤਰੋ, ਆਪਾਂ ਪਿੰਡ ਜੋਧਪੁਰ ਦੇ ਵਿੱਚ ਖੜੇ ਆ ਬਾਈ ਭੋਲੇ ਕੋਲੇ ਹਨਾ, ਤੇ ਪੁਰਾਣੇ ਟਰੈਕਟਰਾਂ ਦਾ ਬਾਈ ਦਾ ਕੰਮ ਹੈ, ਵਧੀਆ ਸਟਾਕ ਹੈ ਬਾਈ ਕੋਲੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਬਾਈ?
ਜਮਾ ਠੀਕ ਠਾਕ ਜੀ।
ਤੇ ਪੁਰਾਣੇ ਟਰੈਕਟਰਾਂ ਦਾ ਕੰਮ ਕਰਦੇ, ਕਿੰਨੇ ਕੁ ਟਰੈਕਟਰ ਖੜੇ ਨੇ ਬਾਈ?
ਹਾਂਜੀ, ਟਰੈਕਟਰ ਜੀ 5-7 ਹੋ ਹੀ ਜਾਂਦੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂ, ਟਰੈਕਟਰ ਤਾਂ ਖੈਰ ਵਧੀਆ ਹੋ ਜਾਂਦੇ ਕੋਲੇ।
ਠੀਕ ਹੈ ਬਾਈ।
ਹਾਂਜੀ ਹਾਂਜੀ,
ਪਹਿਲਾਂ ਆਪਾਂ ਬਾਈ ਆਸੇ ਤੋਂ ਸਟਾਰਟ ਕਰਦੇ ਹਾਂ, 241 NC ਤੋਂ।
ਚਲੋ ਹਾਂਜੀ।
ਇਹਦੇ ਬਾਰੇ ਦੱਸ ਬਾਈ ਭੋਲੇ। ਇਹ ਠੀਕ ਹੈ।
ਇਹ 2000 ਮਾਡਲ ਹੈ ਜੀ।
ਤੇ ਜੇ ਰੇਟ ਦੀ ਗੱਲ ਕਰੀਏ?
ਇਹਦਾ 1.5 ਲੱਖ ਰੁਪਇਆ ਜੀ।
1.5 ਲੱਖ ਰੁਪਇਆ ਰੇਟ ਆ। ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਮਗਰਲੇ JK 16 ਦੇ 90 ਪੈਸੇ ਜੀ।
ਠੀਕ ਹੈ ਜੀ, 90 ਕੁ ਪੈਸੇ ਚੌਕੜਾ ਟਾਇਰ ਪਏ ਨੇ ਮਿੱਤਰੋ ਹਨਾ।
ਹਾਂਜੀ,
ਤੇ ਬਾਈ ਜੀ ਮੌਕੇ ਤੇ ਕਿੰਨੇ ਦਾ ਬਣੂ?
ਮੌਕੇ ਦੇ ਦਾਂਗੇ ਜੀ 1,40,000 ਦਾ ਜੀ।
1,40,000 ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ ਨਾ, ਸੈਲਫ ਸਟਾਰਟ ਹੈ।
ਸੈਲਫ ਸਟਾਰਟ ਆ ਜੀ। ਹਾਂਜੀ
ਤੇ ਮੂਹਰੇ ਆ ਗਿਆ ਮਹਿੰਦਰਾ, ਇਹਦੇ ਬਾਰੇ ਦੱਸੀ ਭੋਲੇ।
ਹਾਂਜੀ, ਇਹ 97 ਮਾਡਲ ਆ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਮਗਰ ਇਹਦੇ ਵੀ JK 16 ਦੇ ਨੇ।
ਠੀਕ ਹੈ।
ਹਾਂਜੀ,
ਤੇ ਕਿੰਨੇ ਕੁ ਪੈਸੇ ਪਏ ਹੁਣ ਟਾਇਰ?
ਟਾਇਰ ਮਗਰਲੇ ਹੈਗੇ ਜੀ 85 ਕੁ ਪੈਸੇ ਤਾਂ ਹੈਗੇ ਨੇ।
85 ਕੁ ਪੈਸੇ ਟਾਇਰ ਨੇ, ਤੇ ਅਗਲੇ ਟਾਇਰ ਅੱਧੇ ਪਏ ਨੇ।
ਹਾਂਜੀ, ਇਹ ਅੱਧੇ ਹੈਗੇ ਜੀ। ਹਾਂਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, 475 DI। ਤੇ ਬਾਈ ਜੀ ਕਿੰਨੇ ਮਾਡਲ ਆ ਗਿਆ?
ਇਹ 97 ਮਾਡਲ ਵੀਰੇ।
ਤੇ ਰੇਟ?
ਰੇਟ 1,65,000 ਰੁਪਏ ਵੀਰੇ।
1,65,000 ਰੁਪਇਆ ਰੇਟ ਹੈ ਮਿੱਤਰੋ। ਬਾਕੀ ਮੌਕੇ ਤੇ ਕਿੰਨੇ ਦਾ ਬਣੂ ਬਾਈ?
ਬਾ ਮੌਕੇ 'ਤੇ 5-7 ਹਜ਼ਾਰ ਰੁਪਏ ਘੱਟ ਜਾਏਗਾ, ਕੋਈ ਗੱਲ ਨਹੀਂ। ਹਾਂ ਹਾਂ,
ਜਦੋਂ ਸੌਦਾ ਹੋਇਆ ਮੌਕੇ ਤੇ, ਮੌਕੇ ਦੀ ਗੱਲ ਹੁੰਦੀ ਹੈ ਵੀ ਮੌਕੇ ਤੇ ਕਿੰਨੇ ਦਾ ਸੌਦਾ ਟੁੱਟਦਾ।
ਹਾਂਜੀ ਹਾਂ, ਇਹ ਤਾਂ ਗੱਲ
ਤੇ ਮੂਹਰੇ ਫੇਰ ਮਹਿੰਦਰਾ ਆ ਗਿਆ 475, ਦੇਖ ਸਕਦੇ ਹੋ। ਤੇ ਬਾਈ ਜੀ ਇਹਦੇ ਬਾਰੇ ਦੱਸੀ ਕਿਹੜਾ ਭੋਲੇ।
ਇਹ 97 ਮਾਡਲ ਹੀ ਹੈ ਜੀ। ਜੀ ਹਾਂਜੀ,
97 ਮਾਡਲ ਹੈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਬਸ ਟਾਇਰ ਇਹਦੇ ਵੀ ਮਗਰ 80 ਕੁ ਪੈਸੇ ਹੈਗੇ ਜੀ।
ਹਾਂਜੀ,
ਮੂਹਰਲੇ ਲਾ ਲਓ 65-70 ਕੁ ਪੈਸੇ ਲਾ ਲਓ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਤੇ ਟਰੈਕਟਰ ਜਮਾਂ ਚੰਗੇ ਨੇ ਜਿਹੜੇ ਦਿਖਾਈ ਜਾਂਦੇ ਆ, ਬਾਹ ਕੇ ਲੈ ਜਾਣਾ ਤੇ ਜਮਾਂ ਓਕੇ ਨੇ।
ਮੈਂ ਕਹਿੰਦਾ ਜੀ ਬਾਹ ਕੇ ਲੈ ਜਾਣਾ, ਓਕੇ ਨੇ ਸਾਰੇ ਕੁਛ। ਹਾਂਜੀ ਹਾਂਜੀ, ਜਮਾ ਓਕੇ ਟਰੈਕਟਰ ਜੀ।
ਠੀਕ ਹੈ।
ਹਾਂਜੀ,
ਤੇ ਮਾਡਲ ਇਹ ਆ ਗਿਆ 97।
ਇਹ ਵੀ 97 ਹੈ ਜੀ। ਹਾਂਜੀ, ਇਹਦਾ ਵੀ 1,65,000 ਹੀ ਹੈ ਜੀ।
ਤੇ ਰੇਟ? 1,65,000।
ਹਾਂਜੀ, ਆ ਜਾ ਪੰਪ ਪੰਪ ਇਹਦੇ ਜਮਾ ਨਵਾਂ ਲੱਗਿਆ ਬਾਈ ਅੱਜ।
ਤੇ ਮੌਕੇ ਦਾ ਨਾਲ ਦਾ ਨਵਾਂ ਲੱਗਿਆ ਹੋਇਆ, ਨਵਾਂ ਲੱਗਿਆ ਹੋਇਆ ਪੰਪ ਬਾਈ, ਦੇਖ ਸਕਦੇ ਹੋ ਤੁਸੀਂ ਬਿਲਕੁਲ।
ਹਾਂ, ਜਮਾ ਨਵਾਂ ਲੱਗਿਆ ਜੀ ਪੰਪ। ਹਾਂ ਹਾਂਜੀ ਹਾਂਜੀ,
ਤੇ ਮੌਕੇ ਤੇ ਕਿੰਨੇ ਦਾ ਬਣ ਜੂ?
ਬਸ ਇੱਕੋ ਇੱਕੋ ਜਿਹਾ ਰੇਟ ਹੀ ਦੋਨਾਂ ਦਾ ਬਸ। ਹਾਂ ਹਾਂ ਹਾਂ, ਇੱਕੋ ਇੱਕ ਜੀ।
ਬਸ ਇੱਕੋ ਇੱਕ ਹੀ ਹੈ, ਥੋੜਾ ਘਣਾ ਬਈ ਮੌਕੇ ਦਾ ਰੇਟ ਹੈ ਹਨਾ, ਮੌਕੇ ਤੇ ਹੋ ਜਾਂਦਾ।
ਹਾਂਜੀ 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 ਹਾਂਜੀ
ਉਹ ਸਵਰਾਜ ਹੈ ਜਿਹੜਾ ਉਹ ਸੇਲ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, 97।
ਤੇ ਇੱਧਰ ਆ ਗਿਆ ਮਹਿੰਦਰਾ 585, ਇਹਦੇ ਬਾਰੇ ਦੱਸੀ ਭੋਲੇ।
ਇਹ ਡਬਲ ਕਲੱਚ।
ਡਬਲ ਕਲੱਚ ਆ ਗਿਆ,
ਹਾਂ, ਟਾਇਰ ਇਹਦੀ ਵੀ 80 ਕੁ ਪੈਸੇ ਹੋਣਗੇ ਜੀ ਟਾਇਰ।
80 ਕੁ ਪੈਸੇ 13 ਵਾਲੇ ਟਾਇਰ ਨੇ ਹਨਾ।
ਹਾਂ ਹਾਂਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਕਿਵੇਂ ਆ?
ਸਾਰਾ ਰੇਨ ਵਾਲਾ ਜੀ,
ਰੰਗ ਪੇਂਟ ਦਾ ਸਾਰਾ ਰੇਨ ਵਾਲਾ ਬਾਈ।
ਸਾਰਾ ਰੇਨ ਵਾਲਾ।
ਅੱਜ ਕੀ ਗੱਲ ਮਹਿੰਦਰਾ ਜ਼ਿਆਦਾ ਨਹੀਂ ਰੱਖ ਸਾਡੇ
ਬਸ ਅੱਜ ਆਈ ਕੀ ਆਈ ਬਹੁਤ ਗਏ 735 ਜਿੰਨੇ ਸਾਰੀ ਵਿਕ ਗਏ।
ਸਵਰਾਜ ਵਾਲੇ ਤੋਂ ਕਿਤੇ ਮਹਿੰਦਰਾ ਵਾਲਾ ਤਾਂ ਨਹੀਂ ਵੱਜਣ ਲੱਗ ਗਿਆ ਭੋਲਾ ਹੈ ਹੁਣ?
ਇਹਦਾ ਹਜੇ ਕੋਈ ਉਹ ਹੈ ਜੀ, ਆ ਜਾਣਗੇ ਟਰੈਕਟਰ ਤਾਂ।
ਠੀਕ ਹੈ।
ਉਹ ਅੱਜ ਸੇਲ ਹੋ ਗਿਆ ਜੀ ਉਹ। ਹਾਂ ਹਾਂਜੀ ਹਾਂਜੀ,
ਅੱਛਾ, ਸੇਲ ਹੋ ਗਏ। ਠੀਕ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਹਨਾ ਇਹ। ਤੇ 99 99 ਮਾਡਲ ਹੈ, 99 ਮਾਡਲ ਹੈ ਤੇ ਰੇਟ
99 ਮਾਡਲ ਜੀ। 2,50,000 ਰੁਪਏ ਜੀ।
2,50,000 ਰੁਪਇਆ ਰੇਟ ਹੈ ਮਿੱਤਰੋ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਵੀ ਬਹੁਤ ਚੰਗਾ,
ਹਾਂਜੀ, ਪੂਰਾ ਵਾਹ ਕੇ ਲੈ ਕੇ ਜਾ ਸਕਦਾ ਜਿਹੜਾ ਕੋਈ ਮਰਜ਼ੀ ਟਰੈਕਟਰ ਆਵੇ।
ਬਾਹ ਕੇ।
ਹਾਂਜੀ ਹਾਂਜੀ,
ਠੀਕ ਹੈ, ਬਾਹ ਕੇ ਬਈ ਆਪਦੀ ਤਸੱਲੀ ਕਰਕੇ ਟਰੈਕਟਰ ਫੇਰ ਲਿਜਾ ਸਕਦੇ ਹੋ ਤੁਸੀਂ, ਹਨਾ।
ਤਸੱਲੀ ਕਰ।
ਤੇ ਭੋਲੇ ਦਾ ਕੰਮ ਹੈ ਇੱਕ ਨੰਬਰ। ਤੇ ਮੂਹਰੇ ਦਿਖਾਉਣੇ ਆ ਬਾਈ ਤੁਹਾਨੂੰ 911, ਕਹਿੰਦੇ ਅੱਜ ਤੋਂ 20-22 ਸਾਲ ਪਹਿਲਾਂ ਪੂਰੀ ਚੜ੍ਹਤ ਸੀ ਟਰੈਕਟਰ ਦੀ, ਹਨਾ ਬਾਈ?
ਹਾਂਜੀ ਹਾਂ, ਪੂਰਾ ਐਨ ਉਹ ਸੀ, ਹੁਣ ਵੀ ਸਾਰਾ ਐਨ ਬਹੁਤ ਚੱਕੇ ਸੀ, ਚੱਕੇ ਇਹ ਢਾਲੇ ਜਾਂਦੇ।
ਹਾਂ, ਤੇ ਟਿੱਬੇ ਟੁੱਬੇ ਕਹਿੰਦੇ ਇਸੇ ਨਾਲ ਹੀ ਢਾਲੇ ਜਾਂਦੇ ਸੀ ਕਹਿੰਦੇ।
ਹਾਂਜੀ ਜੀ, ਹਾਂਜੀ
ਹਾਂ, ਜਿੱਥੇ 911 ਕਹਿੰਦੇ ਧੂ ਕੇ ਲੈ ਜਾਂਦਾ, ਉੱਥੇ ਹੋਰ ਨਹੀਂ ਜਾਂਦਾ ਸੀ ਕੋਈ।
ਹਾਂਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਮੋਡੀਫਾਈ ਕਰਾਇਆ ਹੋਇਆ ਬਾਈ ਇਹ,
ਸਾਰਾ ਟੂਕੇ ਦਾ ਰੰਗ ਹੋਇਆ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ, ਕੋਈ ਆਵਾਜ਼ ਨਹੀਂ, ਕੋਈ ਬਲੋ ਹੋਵੇ, ਆਪਣੀ ਗਰੰਟੀ ਹੈ ਜੀ।
ਟੂਕੇ ਦਾ ਰੰਗ ਹੈ। ਹਾਂ ਹਾਂਜੀ, ਠੀਕ ਹੈ। ਇਹ ਵੀ ਵਾਹ ਕੇ ਤਸੱਲੀ ਨਾ ਕਰਕੇ।
ਹਾਂਜੀ ਹਾਂਜੀ ਹਾਂ, ਜਮਾ ਬਾਹ ਕੇ ਲੈ ਕੇ ਜਾ ਸਕਦੇ।
ਠੀਕ ਹੈ। ਮਾਡਲ ਕਿੰਨੇ ਆ ਗਏ ਭੁੱਲੇ?
ਇਹ ਵੀ 99 ਮਾਡਲ ਹੈ ਜੀ।
99 ਮਾਡਲ। ਤੇ ਰੇਟ ਦੀ ਗੱਲ ਕੀਤੀ ਜਾਵੇ
ਇਹਦਾ ਮੰਗਦੇ 2,65,000 ਰੁਪਏ ਸੀ।
2,65,000।
ਹਾਂਜੀ, ਮੌਕੇ ਦੇ ਦਾਂਗੇ ਲੈਸ ਕਰਕੇ ਨੂੰ ਵੀ।
ਤੇ ਮੌਕੇ ਤੇ ਲੈਸ ਕਰਕੇ ਹੋ ਜੂ।
ਹਾਂ ਹਾਂਜੀ ਹਾਂਜੀ,
ਤੇ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਹਨਾ। ਇਹ ਭੋਲੇ ਕੋਲੇ ਟਰੈਕਟਰ ਜਿਹੜੇ ਆਪਣੇ ਸੇਲ ਤੇ ਨੇ, ਇਹ ਸਾਰੇ ਟਰੈਕਟਰ ਤੁਹਾਨੂੰ ਦਿਖਾਤੇ ਅਸੀਂ। ਤੇ ਭੋਲੇ, ਇਸ ਤੋਂ ਇਲਾਵਾ ਹੋਰ ਟਰੈਕਟਰ ਵੀ ਵਿੱਚ ਕੱਟ ਲੈਂਦੇ ਹੋ?
ਹਾਂ, ਕੱਟ ਲਈਦਾ ਜੀ।
ਅੱਛਾ, ਤੇ ਹੋਰ ਟਰੈਕਟਰ ਵੀ ਆਪਣਾ?
ਹਾਂਜੀ ਹਾਂ, ਹਾਂ, ਵਿੱਚ ਜੇ ਕੋਈ ਬਟਨ ਵਿੱਚ ਆ ਜੇ ਪਲਾਂਦਰ 'ਚ ਫੇਰ ਵੀ ਲੈ ਲਈਦੀ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਜੇ ਕਿਸੇ ਨੇ ਡਿਮਾਂਡ ਕਰਤੀ ਵੀ ਆਪਾਂ ਟਰੈਕਟਰ ਲੈਣਾ ਬਾਈ, ਉਹ ਵੀ
ਹਾਂ ਹਾਂ, ਜੇ ਕੋਈ 700 ਹਾਂਜੀ ਕਰਨਾ, ਹਾਂਜੀ ਹਾਂਜੀ, ਉਹ ਵੀ ਹੋ ਜਾਂਦਾ ਜੀ। ਹਾਂਜੀ,
ਠੀਕ ਹੈ। ਕੋਈ 55 ਮੰਗ ਲੇ ਜਾਂ ਕੋਈ ਵੀ ਮੰਗ ਲੇ,
ਕੋਈ ਹਾਂਜੀ ਹਾਂ, ਇਹਦਾ ਕੋਈ ਨਿੱਘਾ ਚੱਕਰ ਤਾਂ ਹੋ ਹੀ ਜਾਂਦਾ ਜੀ, ਉਹ ਦੇ ਦਈਦੀ ਜੀ।
ਠੀਕ ਹੈ, ਦੇ ਦੇਈਦਾ।
ਹਾਂਜੀ, ਬਸ ਵੱਧ ਤੋਂ ਵੱਧ ਤਾਂ ਇਹੀ ਹੈ
ਜ਼ਿਆਦਾਤਰ ਸਵਰਾਜ ਦਾ ਕੰਮ ਹੈ। ਠੀਕ ਹੈ। ਸਵਰਾਜ 735।
ਸਰਦਾਰ 735 ਜੀ।
ਹਾਂਜੀ,
ਹੁਣ ਇੱਕ ਲੈਤਾ ਵੀ ਖੜਾ ਖਰਾ, ਕੱਲ੍ਹ ਕੁੱਲ ਨੂੰ ਆ ਜਾਊਗਾ ਉਹ ਵੀ।
ਠੀਕ ਹੈ। ਉਹ ਕਿੰਨੇ ਮਾਡਲ ਹੈ?
ਉਹ 98 ਮਾਡਲ ਹੈ ਵੀਰੇ, ਉਹ ਦੇ ਦਾਂਗੇ 1,55,000 ਦਾ ਜੀ।
ਠੀਕ ਹੈ। ਉਹਦਾ ਰੇਟ
ਬਾਹਰ ਪੰਪ 98 ਮਾਡਲ ਹੈ ਜੀ।
1,55,000 ਦਾ, ਬਾਹਰ ਪੰਪ ਵਾਲਾ।
ਹਾਂਜੀ ਹਾਂ ਹਾਂ, ਟਾਇਰ ਚੰਗੇ ਜੀ, ਵਧੀਆ ਪੂਰਾ ਵੱਧ ਕੇ ਜੂ ਵੀ ਟਾਇਰ।
ਟਾਇਰਾਂ ਟੂਰਾਂ, ਟਾਇਰ ਟੂਰ ਚੰਗਾ, ਇੰਜਨ ਗੇਅਰ ਦਾ?
ਹਾਂਜੀ ਹਾਂ,
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਭਰਾ?
9878503753 ਜੀ, 9878503753।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਈ ਨਾਲ ਕਰਕੇ ਕੰਟੈਕਟ, ਹਨਾ, ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਖਾਸ ਕਰ ਬਾਈ ਕੋਲੇ ਛੋਟੇ ਕਿਸਾਨਾਂ ਵਾਲੇ ਟਰੈਕਟਰ ਹੁੰਦੇ ਨੇ, ਛੋਟੇ ਮਾਰਜਨ ਵਾਲੇ, ਕੋਈ ਜ਼ਿਆਦਾ ਮਾਰਜਨ ਵਾਲੇ, ਵੱਡੇ ਮਾਰਜਨ ਵਾਲੇ ਟਰੈਕਟਰ ਨਹੀਂ ਰੱਖਦਾ ਬਾਈ। ਜਿਹੜੇ ਆਪਾਂ ਨੂੰ ਲੋੜ ਹੈ ਟਰਾਲੀ ਵਾਸਤੇ, ਖੇਤ ਪੱਠੇ ਢੋਣ ਵਾਸਤੇ, ਉਹ ਟਰੈਕਟਰ ਨੇ ਬਾਈ ਕੋਲੇ।
ਹਾਂਜੀ ਹਾਂਜੀ ਹਾਂਜੀ, ਬਸ ਜੀ ਹਜਾ।
ਤੇ ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।